ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਇਮੀਗ੍ਰੇਸ਼ਨਸ ਲਿਮਟਿਡ ਤੋਂ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਟੌਪਿਕ ਬਹੁਤ ਮਹੱਤਵਪੂਰਨ ਹੈ। ਟੌਪਿਕ ਇਹ ਹੈ ਕਿ ਬਹੁਤ ਸਾਰੇ ਏਜੰਟਸ ਦੇ ਪੰਜਾਬ 'ਚ, Canada 'ਚ ਫਾਈਲ ਲੱਗਦੀ ਹੈ ਤੇ refusal, ਪਰ ਲੈਂਡਮਾਰਕ ਇਮੀਗ੍ਰੇਸ਼ਨ ਦੀ refusal ਦਾ ਪੱਧਰ ਉਹ ਨਹੀਂ ਹੈ। ਹਾਲਾਂਕਿ 100% ਵੀਜ਼ਾ ਕਿਸੇ ਨੂੰ ਨਹੀਂ ਆਉਂਦਾ, refusal ਹੈ, ਪਰ ਤੁਹਾਡਾ ਸਕਸੈਸ ਰੇਟ ਬਹੁਤ ਜ਼ਿਆਦਾ ਹੈ। ਹੁਣ ਤੁਹਾਡੇ ਵੀਜ਼ੇ ਜ਼ਿਆਦਾ ਆਉਣ ਦਾ ਕਾਰਨ ਕੀ ਹੈ? ਔਰ ਦੂਸਰਾ, ਕਿਹੜੇ-ਕਿਹੜੇ ਪ੍ਰੋਫਾਈਲ ਨੇ ਜਿਨ੍ਹਾਂ ਨੂੰ ਤੁਸੀਂ ਰੀਲੌਜ ਕਰ ਰਹੇ ਹੋ? ਅਗਰ ਕਿਸੇ ਹੋਰ Agent ਤੋਂ ਰਿਫਿਊਜ਼ ਹੋਏ ਨੇ ਤੇ ਤੁਸੀਂ ਕਿਹਨਾਂ ਨੂੰ ਰੀਲੌਜ ਕਰ ਰਹੇ ਹੋ? ਕਿਉਂਕਿ ਮੈਨੂੰ ਪਤਾ ਲੱਗਿਆ ਕਿ ਤੁਸੀਂ ਜਦੋਂ ਰੀਲੌਜ ਕਰਦੇ ਹੋ, ਉਹ ਵੀ ਤੁਸੀਂ ਸਿਲੈਕਟਿਵ ਪ੍ਰੋਫਾਈਲਸ ਕਰ ਰਹੇ ਹੋ।
ਜੀ ਦੇਖੋ, ਪਹਿਲੀ ਗੱਲ ਤਾਂ ਇੱਕ ਕੰਸਲਟੈਂਟ ਦਾ, ਕੀ ਕਹਿੰਦੇ ਆ, ਐਕਸਪੀਰੀਅੰਸ ਹੋਣਾ ਬਹੁਤ ਜ਼ਿਆਦਾ ਮੈਟਰ ਕਰਦਾ ਹੈ ਔਰ ਅੱਜ ਦੀ ਡੇਟ 'ਚ High Commission ਇਹ ਵੀ ਮੋਨੀਟਰ ਕਰ ਰਹੀ ਹੈ ਕਿ ਕਿਹੜੇ ਕੰਸਲਟੈਂਟ ਤੋਂ ਤੁਹਾਡੀ ਫਾਈਲ ਲੱਗ ਰਹੀ ਹੈ। ਸੋ ਲੈਂਡਮਾਰਕ ਇਮੀਗ੍ਰੇਸ਼ਨ ਦੇਖੋ ਪਿਛਲੇ 18 ਸਾਲਾਂ ਤੋਂ ਸਰਵਿਸਿਜ਼ ਦਿੰਦਾ ਆ ਰਿਹਾ, ਸਿੰਸ 2007, ਐਂਡ ਪਿਛਲੇ ਇਹਨਾਂ 18 ਸਾਲਾਂ 'ਚ ਜਿਹਨੂੰ ਇੱਕ ਚੀਜ਼ ਕਹੀਏ ਕਿ ਸਾਡੇ ਨਾਲ ਅਸੀਂ ਇੱਕੋ ਚੀਜ਼ ਬਹੁਤ ਜ਼ਿਆਦਾ ਜਿੱਤੀ ਹੈ, ਉਹ ਜਿੱਤੀ ਹੈ ਰੈਪੂਟੇਸ਼ਨ। ਸੋ ਐਮਬੈਸੀ 'ਚ ਰੈਪੂਟੇਸ਼ਨ, Colleges ਨਾਲ ਰੈਪੂਟੇਸ਼ਨ ਔਰ Colleges ਨਾਲ ਸਾਡੀ ਕਲਾਇੰਟਸ ਦੇ ਨਾਲ ਟਰਾਂਸਪੇਰੈਂਸੀ। ਸੋ 100% ਕਲਾਇੰਟ ਦੇ ਨਾਲ ਟਰਾਂਸਪੇਰੈਂਸੀ ਹੈ। ਜੋ ਤੁਹਾਡੀ ਫਾਈਲ 'ਚ ਲਿਖਿਆ ਜਾਂਦਾ ਹੈ, ਉਹ ਤੁਹਾਨੂੰ ਪੜ੍ਹਾਇਆ ਜਾਂਦਾ ਹੈ ਔਰ ਤੁਹਾਨੂੰ ਪਤਾ ਹੁੰਦਾ ਹੈ ਕਿ ਮੇਰੀ ਫਾਈਲ 'ਚ ਕੀ ਲੱਗਾ ਹੈ। ਸੋ ਅੱਜ ਦੀ ਡੇਟ 'ਚ ਉਹ ਸਮਾਂ ਖਤਮ ਹੋ ਗਿਆ ਕਿ ਆਪਾਂ ਫੇਕ ਡਾਕੂਮੈਂਟ ਲਾ ਕੇ ਆਪਣੀ ਫਾਈਲ ਦਾ ਵੀਜ਼ਾ ਲੈ ਸਕਦੇ ਹਾਂ। ਹੱਲੇ ਵੀ ਸਾਡੇ ਸਾਰੇ ਸਟੂਡੈਂਟਸ ਨੂੰ ਜਾਗ ਜਾਣਾ ਚਾਹੀਦਾ ਹੈ ਔਰ Private ਕਾਲਜ 'ਚ ਵੀ ਵੀਜ਼ਾ ਨਹੀਂ ਮਿਲ ਰਿਹਾ Canada ਦਾ। ਸੋ ਸਟੂਡੈਂਟਸ, ਪਹਿਲੀ ਗੱਲ ਤਾਂ ਅਸੀਂ ਚੂਜ਼ ਕਰੀਏ, University ਵੱਲ ਵੀ ਜਾਣਾ ਥੋੜ੍ਹਾ ਸ਼ੁਰੂ ਕਰੀਏ, because 3 years bachelor degree ਤੇ ਜਾਂ ਫਿਰ ਬੈਚਲਰ ਡਿਗਰੀ ਕਾਲਜ 'ਚ ਵੀ ਅਸੀਂ ਜੇ ਕਰਦੇ ਹਾਂ ਤਾਂ ਸਾਨੂੰ 3 ਸਾਲ ਦਾ ਹੀ Work Permit ਮਿਲਦਾ ਹੈ। So any bachelor degree, any master degree, ਸਾਨੂੰ Post graduate Work Permit 3 ਸਾਲ ਦਾ ਹੀ ਮਿਲਦਾ ਹੈ। ਸੋ ਸਟੂਡੈਂਟਸ, ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਇਹ ਇੱਕ ਪੋਜ਼ਿਟਿਵ ਚੇਂਜ ਹੈ ਕਿ ਕੋਈ ਵੀ ਬੈਚਲਰ ਡਿਗਰੀ ਕਰਦਾ ਹੈ ਤਾਂ ਉਹਨੂੰ Work Permit ਮਿਲਦਾ ਹੈ। ਇਸ ਚੀਜ਼ ਤੇ ਬਹੁਤ ਜ਼ਿਆਦਾ ਆਪਾਂ ਧਿਆਨ ਦਈਏ ਔਰ ਕੀ ਕਹਿੰਦੇ ਆ, ਕੋਸ਼ਿਸ਼ ਕਰੀਏ ਕਿ ਅਸੀਂ ਇੱਕ ਸਹੀ ਕੰਸਲਟੈਂਟ ਤੋਂ ਫਾਈਲ ਲਾਈਏ। ਸੋ ਦੇਖੋ, ਅਸੀਂ ਹਜ਼ਾਰਾਂ ਫਾਈਲਾਂ ਪ੍ਰੋਸੈਸ ਕਰੀਦੀਆਂ ਔਰ ਐਮਬੈਸੀ ਨੂੰ ਪਤਾ ਹੁੰਦਾ ਹੈ ਕਿ ਇਹ ਕਿਹੜੇ ਕੰਸਲਟੈਂਟ ਤੋਂ ਫਾਈਲ ਆ ਰਹੀ ਹੈ। ਸੋ ਸਾਡੇ ਕੋਲ ਐਕਸਪਰਟ ਟੀਮ ਹੈ, SOP team ਹੈ। ਈਵਨ ਤੁਹਾਡੀ SOP team ਤੁਹਾਨੂੰ ਐਡਵਾਈਜ਼ ਕਰਦੀ ਹੈ ਕਿ ਕਿੱਦਾਂ ਫਾਈਲ ਲਾਉਣੀ ਚਾਹੀਦੀ ਹੈ, ਕਿੱਦਾਂ ਫਾਈਲ ਨਹੀਂ ਲਾਉਣੀ ਚਾਹੀਦੀ।
ਬਿਲਕੁਲ, ਪਰ ਬਹੁਤ ਸਾਰੇ ਏਜੰਟਸ ਨੇ, ਮੈਂ ਦੇਖਦਾ ਉਹ ਸਟੂਡੈਂਟ ਤੋਂ ਹੀ ਫਾਈਲ ਲਵਾਉਂਦੇ ਨੇ। ਉੱਥੇ ਐਮਬੈਸੀ ਦੇ ਵਿੱਚ ਨੇਮ ਆਫ Agent ਜਾਂ ਕੰਸਲਟੈਂਟ ਨਹੀਂ ਜਾਂਦਾ, ਤੁਹਾਡਾ ਜਾਂਦਾ ਹੈ?
ਬਿਲਕੁਲ, ਸੋ ਹਰ ਫਾਈਲ ਦੇ ਅੰਦਰ ਕੰਸਲਟੈਂਟ ਦਾ ਨਾਮ ਲਿਖਿਆ ਜਾਂਦਾ, ਈਵਨ Offer Letter ਤੇ ਵੀ ਕੰਸਲਟੈਂਟ ਦਾ ਨਾਮ ਲਿਖਿਆ ਹੁੰਦਾ ਹੈ ਕਿ ਕਿਹੜੇ ਕੰਸਲਟੈਂਟ ਤੋਂ ਤੁਹਾਡੀ Offer Letter ਆਈ ਹੈ।
ਇਹਦਾ ਫਰਕ ਪੈਂਦਾ ਜਦੋਂ ਵੀਜ਼ਾ ਆਫੀਸਰ ਵੀਜ਼ਾ ਦਿੰਦਾ ਹੈ?
ਸੋ ਕਈ ਕੇਸਿਸ 'ਚ ਤਾਂ Offer Letter ਤੇ ਜੇ ਕੰਸਲਟੈਂਟ ਦਾ ਨਾਮ ਚੇਂਜ ਕਰ ਦਿੱਤਾ ਜਾਂਦਾ ਤਾਂ ਹਟਾ ਦਿੱਤਾ ਜਾਂਦਾ, ਉਹਦੇ ਤੇ ਵੀ ਬੈਨ ਦੇਖਣ ਨੂੰ ਮਿਲੇ ਆ। ਸੋ ਕਈ ਵਾਰੀ ਕੁਝ Agent Offer Letter ਨੂੰ ਵੀ ਐਡਿਟ ਕਰ ਦਿੰਦੇ ਆ ਕਿ ਕਿਸੇ ਸਭ ਵੱਡੇ Agent ਤੋਂ Offer Letter ਲਈ ਹੈ ਤਾਂ ਉਹਦਾ ਨਾਮ ਨਾ ਦਿਸੇ ਬੱਚੇ ਨੂੰ, ਤਾਂ ਇਸ ਲਈ ਜਦੋਂ ਆਪਾਂ ਐਡਿਟ ਕਰ ਦਿੰਦੇ ਹਾਂ ਤਾਂ ਉਹਦੇ ਤੇ ਵੀ ਬੈਨ ਆ ਸਕਦਾ ਸਟੂਡੈਂਟ ਦਾ।
ਜੀ, ਬਿਲਕੁਲ ਠੀਕ ਹੈ। ਸੋ ਲੈਂਡਮਾਰਕ ਦਾ ਵੀਜ਼ਾ ਸਕਸੈਸ ਰੇਟ ਦੇ ਇਹ ਮੇਜਰ ਕਾਰਨ ਨੇ ਕਿ ਲੈਂਡਮਾਰਕ ਆਥੋਰਾਈਜ਼ਡ ਬਹੁਤ ਸਾਰੇ Colleges ਦੇ ਨਾਲ ਜੁੜੀ ਹੋਈ ਕੰਪਨੀ ਹੈ। ਸੋ ਜਸਮੀਤ ਜੀ, ਤੁਸੀਂ ਹੁਣ ਕਿਹੜੇ ਕਿਹੜੇ ਪ੍ਰੋਫਾਈਲਸ ਨੂੰ ਰੀਫਾਈਲ ਕਰੋਗੇ Canada ਲਈ?
ਸੋ ਦੇਖੋ, ਜਿਹਦੇ ਓਵਰਆਲ 6 ਬੈਂਡ ਹੈ, ਪੀਟੀਈ ਚ 60 ਹੈਗੇ ਆ, ਉਹ ਸਾਰੇ ਪ੍ਰੋਫਾਈਲਸ ਐਲੀਜੀਬਲ ਹੈ। GIC ਪੇ ਕਰਾਓ ਆਪਣਾ, ਕਿਉਂਕਿ GIC fund show ਨਾਲੋਂ ਬੈਟਰ ਆਪਸ਼ਨ ਹੈਗੀ ਹੈ। ਜੇ SDS close ਹੋ ਵੀ ਗਿਆ ਤਾਂ ਸਾਨੂੰ ਉਹਦੇ ਨਾਲ ਫਰਕ ਨਹੀਂ ਪੈਣਾ ਚਾਹੀਦਾ, ਬਟ GIC ਇੱਕ ਫੰਡ ਸ਼ੋ ਕਲੀਅਰ ਕੱਟ ਇੱਕ ਜੈਨੂਇਨ ਸਟੂਡੈਂਟ ਸ਼ੋ ਕਰਦੇ ਕਿ ਸਾਡੇ ਕੋਲ ਪੈਸੇ ਹੈਗੇ ਆ, ਅਸੀਂ ਜਮ੍ਹਾਂ ਕਰਾਤੇ ਪੈਸੇ, ਅਸੀਂ ਜਮ੍ਹਾਂ ਕਰਾਤੇ ਆ ਪੈਸੇ ਖਾਤੇ ਵਿੱਚ ਔਰ ਉਹ ਪੈਸੇ ICICI bank Canada 'ਚ ਜਾਂ ਨੋਵੋ ਸਕੋਸ਼ੀਆ ਬੈਂਕ Canada ਵਿੱਚ ਪਏ ਹੈਗੇ ਆ। ਸੋ ਉਹ ਜਦੋਂ ਤੁਹਾਡੇ ਪੈਸੇ ਪਏ ਆ ਤਾਂ ਇੱਕ ਜੈਨੂਇਨ ਫੰਡ ਦੀ, ਕੀ ਕਹਿੰਦੇ, ਰਿਕੁਆਇਰਮੈਂਟ ਨੂੰ ਅਸੀਂ ਫੁੱਲਫਿਲ ਕਰ ਰਹੇ ਹਾਂ। ਸੋ ਜੇ ਆਪਾਂ ਉਹ ਜੈਨੂਇਨ ਫੰਡ ਦੀ ਰਿਕੁਆਇਰਮੈਂਟ ਨੂੰ ਫੁੱਲਫਿਲ ਕਰ ਰਹੇ ਹਾਂ ਤਾਂ ਆਪਾਂ ਨੂੰ ਵੀਜ਼ਾ ਮਿਲੇਗਾ ਹੀ ਮਿਲੇਗਾ। ਸੋ GIC ਜ਼ਰੂਰ ਜਮ੍ਹਾਂ ਕਰਾਓ, ਇੱਕ ਕੀ ਪੁਆਇੰਟ ਹੈਗਾ, ਕਿਉਂਕਿ Agent ਦਾ ਕੁਛ ਨਹੀਂ ਜਾਣਾ, ਉਹਨੇ ਫੰਡ ਸ਼ੋ ਕਰਾਏ ਤੇ ਤੁਹਾਡੇ ਤੋਂ ਪੈਸੇ ਲੈ ਲੈਣੇ ਆ ਲੱਖਾਂ ਰੁਪਈਆ, ਔਰ ਮੁੜ ਕੇ ਜਦੋਂ refusal ਆ ਜਾਣੀ ਹੈ, ਉਹ ਲੱਖਾਂ ਰੁਪਈਆ ਮੁੜਨਾ ਵੀ ਨਹੀਂ, ਤੁਹਾਡੀ ਲੜਾਈ ਹੋ ਜਾਣੀ ਹੈ। ਔਰ ਇਸ ਤੋਂ ਚੰਗਾ ਫਿਰ ਤੁਸੀਂ ਕਹਿਣਾ ਕਿ ਮੈਂ GIC ਕਰਾਈ ਹੁੰਦੀ ਤਾਂ ਵਧੀਆ ਸੀ।
ਬਿਲਕੁਲ ਠੀਕ ਹੈ। GIC ਤੋਂ ਬਾਅਦ ਇਨ ਕੇਸ refusal ਹੁੰਦਾ ਵੀ ਹੈ ਤੇ ਤੁਹਾਡੇ ਪੈਸੇ ਤੁਹਾਨੂੰ ਵਾਪਸ ਨੇ। ਸੋ ਇਸ ਕਰਕੇ GIC mandatory ਹੈ। 90413 90412, ਜਸਮੀਤ ਜੀ ਦੇ ਨਾਲ ਤੁਸੀਂ ਗੱਲ ਕਰੋ। ਅਗਰ ਤੁਸੀਂ ਰਿਫਿਊਜ਼ਡ ਹੋ ਤਾਂ ਵੀ ਤੁਰੰਤ ਜਸਮੀਤ ਜੀ ਦੇ ਨਾਲ ਗੱਲ ਕਰੋ ਔਰ ਆਪਣੀ ਫਾਈਲ ਨੂੰ ਤੁਸੀਂ ਰੀਲੌਂਚ ਕਰੋ। Thank you so much.
Thank you so much.